ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਆ ਦੋਸਤੋ। ਵਪਾਰ ਦਾ ਹੈਪੀ ਕੰਮ ਕਰਦਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ। ਦੋ ਇੱਧਰ ਜਿਹੜੀਆਂ ਤੁਸੀਂ ਵੇਖ ਰਹੇ ਜੇ, ਬਿਲਕੁਲ ਸੋਇਆ ਸਵਾਇਆ ਮਾਲ ਆ, ਦੋ ਸੱਜਰ ਤਾਜ਼ੀਆਂ ਨੇ, ਇੱਕ ਤੋਕੜ ਵਹਿੜ ਦਿਖਾਵਾਂਗੇ ਵੱਡੇ ਕੱਦ ਹਾਈਟ ਦੇ ਵਿੱਚ। ਅੱਜ ਤਰੀਕ 6 ਦਸੰਬਰ ਨੂੰ ਵੀਡੀਓ ਬਣਾ ਰਹੇ ਹਾਂ ਆਪਾਂ, ਸਮਾਂ ਕੋਈ ਮਾਰਨਿੰਗ 11:30 ਕੁ ਵਜੇ ਦਾ ਟਾਈਮ ਆ। ਸੋ ਸਟਾਰਟਿੰਗ ਦੇ ਵਿੱਚ ਹੀ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਜਿਹੜਾ ਵੀ ਕੋਈ ਖਰੀਦਦਾਰ ਭਰਾ ਇੱਥੇ ਆਊਗਾ, ਵਿਜ਼ਿਟ ਕਰੂਗਾ, ਤਸੱਲੀ ਕਰੋਗੇ ਤੁਸੀਂ, ਹੱਕ ਬਣਦਾ ਤੁਹਾਡਾ, ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਕਿਉਂਕਿ ਮਾਲ ਦੁੱਧ ਤੇ ਆ, ਕੋਈ ਗੱਭਣ ਪਸ਼ੂ ਹੈ ਨਹੀਂਗਾ ਅੱਜ, ਦੁੱਧ ਵਾਲੇ ਪਸ਼ੂ ਆ। ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਬੱਚੇ ਸਮੇਤ ਆ, ਇੱਕ ਬਗੈਰ ਬੱਚਿਓਂ ਤੋਕੜ ਵਹਿੜ ਹੋਊਗੀ। ਬੁਰਜ ਨੱਥੂਕੇ ਪਿੰਡ ਪੱਟੀ ਤੋਂ ਵੀ 5 ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਤੋਂ ਵੀ ਤਕਰੀਬਨ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਆ। ਠੀਕ ਆ ਜੀ, ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਕੀ ਹਾਲ ਚਾਲ ਨੇ ਭਰਾ?
ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਹੋਰ ਮਹਾਰਾਜ ਠੀਕ ਠਾਕ?
ਕਿਰਪਾ ਕਿਰਪਾ ਸਤਿਗੁਰ ਦੀ ਮਿਹਰ ਆ ਜੀ।
ਲੈ ਵੀ ਹੈਪੀ, ਉਦੋਂ ਵੀ ਆਪਾਂ ਵਹਿੜਾਂ ਦੋ ਤਿੰਨ ਕੁ ਨਗ ਪਾਏ ਸੀਗੇ, ਵਹਿੜਾਂ ਵਿੱਚੋਂ ਦੋ ਵੇਚੀ ਗਈਆਂ ਹਨਾ, ਤੇ ਅੱਜ ਵਹਿੜਾਂ ਆਪਣੇ ਕੋਲ ਤਿੰਨ ਮੌਕੇ ਤੇ ਮੌਜੂਦ ਆ।
ਤਿੰਨ ਪਾਏ ਸੰਧੂ ਸਾਹਿਬ, ਵੇਚ ਗਈਆਂ, ਵੇਚ ਗਈਆਂ। ਤਿੰਨ ਆ, ਚਾਰ ਹੀ, ਇੱਕ ਵੱਛੀ ਸਵੇਰੇ ਵੇਚ ਗਈ ਤੇ ਇੱਕ ਕੱਲ ਵੇਚ ਗਈ।
ਠੀਕ ਆ।
ਮਾਲ ਦੇ ਪੰਜ ਵੜੇ ਹੱਦਾਂ। ਇੱਕ ਜਰਸੀ ਵੱਛੀ ਵਿਕੀ ਸਵੇਰੇ, ਇੱਕ ਕੱਲ ਵਿਕੀ।
ਅੱਛਾ ਅੱਛਾ ਅੱਛਾ, ਠੀਕ ਆ। ਇਹ ਜਿਹੜੀਆਂ ਆਪਣੇ ਕੋਲ ਇੱਕ ਝੁੰਗੀ ਤੇ ਇੱਕ ਆਹ ਵੱਛੀ ਤਾਜੀ ਆ,
ਹਾਂਜੀ, ਇਹ ਸੂਈ ਨੂੰ 12 12 13 13 ਦਿਨ ਹੋ ਗਏ ਦੋਵਾਂ ਨੂੰ।
12 13 13 ਦਿਨ ਹੋ ਗਏ ਆ।
ਹਾਂਜੀ।
ਹੈਪੀ ਸ਼ੁਰੂਆਤ ਇਸੇ ਵੱਛੀ ਤੋਂ ਕਰ ਲਾ। ਇੱਕ ਗੱਡੀ ਪਾਉਣੀ ਹੈ ਵਿੱਚ ਮੈਨੂੰ ਲੱਗਦਾ।
ਹਾਂਜੀ, ਵਰਨਾ ਗੱਡੀ ਆਪਣੇ ਕੋਲ 13 ਮਾਡਲ ਆ, ਪਟਿਆਲਾ ਨੰਬਰ ਜੋ।
ਠੀਕ ਆ ਜੀ। ਸੋ ਵਰਨਾ ਗੱਡੀ ਜਿਹੜੀ ਇੱਕ ਦੋਸਤੋ ਐਂਡ ਦੇ ਵਿੱਚ ਦਿਖਾਵਾਂਗੇ, ਪਟਿਆਲਾ ਨੰਬਰ ਆ, ਤੇ ਪ੍ਰੋਪਰ ਗੱਡੀ ਦੀ ਡਿਟੇਲ ਲਵਾਂਗੇ, ਕੰਡੀਸ਼ਨ ਦਿਖਾ ਦਿਆਂਗੇ, ਮੌਕੇ ਤੇ ਡਾਕੂਮੈਂਟ ਵੇਖ ਕੇ, ਆਪਣਾ ਆਰਸੀ ਵੇਖ ਕੇ, ਫੁੱਲ ਬੀਮਾ ਇੰਸ਼ੋਰੈਂਸ ਵੇਖ ਕੇ ਤੁਸੀਂ ਸਾਈ ਬਿਆਨਾ ਬਿਲਕੁਲ ਕਰਕੇ ਆਓ, ਦੇਖੋ, ਚਾਖੋ, ਤਸੱਲੀ ਕਰਿਓ। ਠੀਕ ਆ ਜੀ, ਐਂਡ ਤੇ ਵਿਖਾਵਾਂਗੇ ਆਪਾਂ।
ਤਸੱਲੀ ਕਰੋ ਸਾਰੇ ਜੀ, ਇੰਜਨ ਗੇਅਰ ਦੀ ਗੱਡੀ ਹੋ ਕੇ ਚਲਾ ਕੇ ਵੇਖੋ।
ਠੀਕ ਆ ਜੀ।
ਹਾਂਜੀ,
ਲਓ ਜੀ, ਵਰਨਾ ਗੱਡੀ ਵਿਖਾਵਾਂਗੇ ਐਂਡ ਦੇ ਵਿੱਚ। ਇੱਥੋਂ ਹੈਪੀ ਸਟਾਰਟ ਕਰ ਹੋ ਜਾਂਦੇ ਆਪਾਂ, ਇੱਥੋਂ ਸ਼ੁਰੂਆਤ ਕਰ ਲਾ।
ਇਹ ਸੰਧੂ ਸਾਹਿਬ ਪਹਿਲਣ ਵੱਛੀ ਜੋ, ਉਹਦੇ ਪਹਿਲੇ ਨਾਲ ਦੂਜਾ ਵੀ ਹੋ ਸਕਦੀ ਆ।
ਕ੍ਰੋਸ ਆਂਗ ਆ ਗਿਆ ਹਨਾ।
ਹਾਂਜੀ, ਜਰਸੀ ਦਾ ਕਰਾਓ ਸਾ।
ਠੀਕ ਹੈ, ਕੋਈ ਪਹਿਲਾ ਮੰਨੇ ਕੋਈ ਦੂਜਾ ਲਾ ਲੇ ਹਨਾ।
ਹਾਂਜੀ, ਭਾਵੇਂ ਪਹਿਲਾ ਮੰਨੇ ਕੋਈ ਦੂਜਾ ਮੰਨੇ। ਇਹ ਸੂਈ ਨੂੰ ਕੋਈ 10 12 12 ਦਿਨ ਹੋ ਗਏ ਜੋ।
ਮਗਰ ਕੀ? ਮਗਰ ਬੱਚਾ ਹਨਾ।
ਹਾਂਜੀ,
ਲਓ ਜੀ, ਮਗਰ ਬੱਚਾ ਮੇਲ ਕਾਫ ਆ, ਕੋਈ 12 13 ਦਿਨਾਂ ਦੀ ਸੂਈ ਹੈ, ਤੇ ਦੁੱਧ ਕਿੰਨੇ ਕਿਤੇ ਆ ਵੇਲੇ
ਦੋ ਸੰਧੂ ਸਾਹਿਬ 9 ਕਿਲੋ, ਆਪਾਂ 8 ਕਿਲੋ ਕਹਿ ਕੇ ਦੇਣੀ।
ਇਸ ਵਕਤ?
ਹਾਂਜੀ, ਮਿਣ ਕੇ ਦੇਵਾਂਗੇ 8 ਕਿਲੋ।
ਲੈ ਵੀ ਠੀਕ ਆ ਜੀ।
ਹਾਂਜੀ,
ਲਓ ਵੀ 8 ਕਿਲੋ ਜਿਹੜਾ ਮਿੰਤੀ ਵਾਲਾ ਦੁੱਧ ਇਹਦੇ ਥੱਲੇ ਹੋਊਗਾ 8 ਕਿਲੋ। ਠੀਕ ਆ ਜੀ। ਆਹ ਦੇਖੋ,
ਜਰਸੀ ਸੰਧੂ ਸਾਹਿਬ ਦੀ ਜਰਸੀ ਆਉਂਦੀ ਐ ਚੋਣ ਰੂ ਵਰਗੀ ਪੋਲੇ।
ਚੋਣ ਜਾਣ ਦੀ ਐਨ ਚੰਗੀ ਪੂਰੀ। ਠੀਕ ਆ।
ਹਮਾਰੀ ਮੋੜ ਜੀ ਨਾ ਭਾਲ ਜੀ ਦਿਖਾਉਂਦੀ ਮਗਰਲੇ ਥਣਾਂ ਦੇ, ਬਾਕੀ ਥਾਂ ਨੂੰ ਬਥੇਰਾ ਕੱਢਦੀ ਐ, ਠੰਡੀ ਧੀਰੀ ਹੋ ਜੀ ਨਹੀਂ ਗੱਲ ਕੋਈ।
ਹਾਂ ਲੈ ਵੀ ਐ ਨੂੰ ਤੋਰ ਦੇ ਮਾੜਾ ਜਿਹਾ, ਆ ਇਹਨੂੰ ਦੋ ਚੱਕਰ ਕਢਾ ਦੇ। ਲਓ ਜੀ, ਕ੍ਰਾਸ ਬਰੀਡ ਆ, ਜਰਸੀ ਤੇ ਕੋਈ HF ਦੇ ਨਾਲ ਕ੍ਰਾਸ ਅੰਗ ਲਾ ਲਿਓ। 8 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ, ਕੋਈ 12 13 ਦਿਨਾਂ ਦੀ ਸੂਈ।
ਹੋਊਗਾ 9 ਕਿਲੋ ਸਮਝੋ, ਪਰ ਆਪਾਂ 8 ਕਿਲੋ ਦੀ ਗਾਰੰਟੀ ਦੇਣੀ ਆ।
ਠੀਕ ਆ ਜੀ।
ਹਾਂਜੀ, ਇੱਥੇ ਹੀ ਆ, ਬੱਚਾ ਨਹੀਂ ਕਿਤੇ ਗਿਆ।
ਮਿਲਦੀ ਮੁਲਦੀ ਆ, ਪੂਰੀ ਠੰਡੀ ਆ।
ਮੈਂ ਕਹਿੰਦਾ ਜਮਾ ਠੰਡੀ ਸੀਲ ਜੀ। ਜਿਹੜਾ ਮਰਜੀ ਸੰਧੂ ਸਾਹਿਬ ਚੋਲੇ।
ਹਾਂ ਹਾਂ
ਅਜੇ ਉਹਦਾ ਦੁੱਧ ਆਪਣੇ ਤੋਂ ਕੱਲ ਹੀ ਵੱਛੀਆਂ ਆਈਆਂ ਵਾ।
ਠੀਕ ਹੈ।
ਦੁੱਧ ਵੱਛੀ ਨੇ ਬਹੁਤ ਨਹੀਂ ਮੈਂ ਆਂਦਾ।
ਆ
ਦੁੱਧ 10 11 ਕਿਲੋ ਦੇਈ ਜਾਊਗੀ।
ਠੀਕ ਆ, ਠੀਕ ਆ।
ਹਾਂਜੀ।
ਵੀ ਉਤਰਾ ਚੋਣ ਚਾਣ ਚੰਗੀ ਆ ਕਰਮਾਂ ਵਾਲੀ ਜੀ।
ਹਾਂ, ਚੋਣ ਸੰਧੂ ਸਾਰੀਆਂ ਦੀ ਆਪਣੀ ਗਰੰਟੀ ਹੋਊਗੀ, ਕੋਈ ਥਾਂ ਚ ਬਾਤ ਕਰਦੇ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਆਹ ਦੇਖੋ ਜੀ, ਠੀਕ ਆ। ਸੋ ਥਣ ਤਕਰੀਬਨ ਹੱਥੀ ਚਵਾਈ ਦਾ ਨਿਕਲ ਆਉਣਾ, ਠੀਕ ਆ ਜੀ।
ਹੱਥੀ ਚਵਾਈ ਵਾਲੇ, ਹੱਥੀ ਚਵਾਈ ਵਾਲੇ ਆ,
ਵੈਸੇ ਥਣ ਜਿਵੇਂ ਪਹਿਲਣ ਵੱਛੀ ਨੂੰ ਹੁੰਦਾ, ਆਪਾਂ ਦੇਖਦੇ ਹਾਂ ਹੈ ਪਹਿਲਣ ਜਾਪਦੀ ਆ, ਪਰ ਚਲੋ ਕੋਈ ਦੂਜੇ ਮੰਨੇ।
ਕੋਈ ਦੂਜੇ ਮੰਨੇ।
ਹਾਂ, ਇਹਦਾ ਮੁੱਲ ਹੈਪੀ ਕੀ ਕਰਤਾ ਫਿਰ ਅੱਜ?
ਸੰਧੂ ਸਾਹਿਬ ਇਹਦਾ ਮੁੱਲ ਆਪਾਂ ਕਰਦੇ ਹਾਂ 32,000 ਰੁਪਈਆ ਤੇ 29,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਦਾ।
32। ਪਿਛਲੀ ਵਾਰ ਵੀ 29,000 ਦੀ ਇੱਕ ਦਿੱਤੀ ਕਿ ਨਹੀਂ?
ਮੈਂ ਕਹਿੰਦਾ ਸੰਧੂ ਸਾਹਿਬ ਅੱਜ ਤਾਈਂ ਫੋਨ ਤੁਰੇ ਆਉਂਦੇ ਆ ਤੇ ਬਹੁਤ ਫੋਨ ਆਇਆ ਬਹੁਤ ਜ਼ਿਆਦਾ ਵੱਛੀ ਦਾ।
ਹੈ ਚੰਗੀ ਸੀ ਬੈਠ ਵੀ।
ਹਾਂਜੀ, ਵੈੜ ਵੀ ਬਹੁਤ ਚੰਗੀ ਸੀ।
ਇਹ ਹਾਂ ਨਾ 29 ਦੀ ਆ,
29,000 ਦੀ ਪਹੁੰਚ, 500 ਛੋੜ 100 ਕਿਲੋਮੀਟਰ ਤਾਈਂ।
100 ਕਿਲੋਮੀਟਰ ਤੱਕ। ਚੱਕੋ ਜੀ, 500 ਰੁਪਈਆ ਛੋਟ ਆ।
ਜੇ ਕੋਈ ਇੱਥੇ ਆ ਕੇ ਲੈ ਜਾਊਗਾ 26.5 ਦੀ।
ਚੱਕੋ ਜੀ। ਲਓ ਵੀ ਬਿਲਕੁਲ ਛੋਟਾ ਕਰਕੇ ਜਾਇਜ਼ ਜੂਜ ਰੇਟ ਤੁਹਾਡੇ ਸਾਹਮਣੇ ਆ, ਚਾਰੇ ਥਣ, ਬਾਕੀ ਬੱਚਾ ਮਗਰ ਮੇਲ ਕਾਫ।
ਆ ਛੋਟਾਂ ਖੁੱਲੀਆਂ ਹੀ ਆ।
ਇੱਧਰ ਸੈਕਿੰਡ ਨੰਬਰ ਤੇ ਇੱਕ ਝੁੰਗੀ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਸੰਧੂ ਸਾਹਿਬ ਇਹ ਤੋਹਫਾ ਹੀ ਹੈ ਵੱਛੀ ਤੇ, ਬਹੁਤ ਜ਼ਿਆਦਾ ਠੰਡੀ ਧੀਰੀ, ਸਿਰਫ ਸਿੰਗ ਹੀ ਆ ਵੱਛੀ ਨੂੰ।
ਆਹ
ਵੇਖੋ ਬਾਕੀ ਥਣ ਵਿਖਾਓ, ਦੇਖੋ ਲਓ, ਮੇਨ ਗੱਲ ਥਣ
ਹਾਂ, ਲਓ ਜੀ, ਆ ਮਾਰੋ ਨਿਗਾਹ, ਮੋਟੀ ਧਾਰ ਆ, ਬਿਲਕੁਲ ਗੰਨੇ ਵਰਗੀ ਆ, ਵੇਖੋ।
ਥਣ ਇਹ ਪੀੜੀ ਦੇ ਪਾਵੇ ਹੁੰਦੇ ਤੇ ਲਓ ਆ ਦੂਜੇ ਪਾਸੇ ਤਾਂ ਨਹੀਂ ਬੈਠੇ ਸੰਧੂ ਸਾਹਿਬ। ਲਓ
ਆਹ ਦੇਖੋ ਜੀ, ਠੀਕ ਆ। ਨਹੀਂ ਚੰਗੀ ਆ ਚੋਣ ਹੈ, ਠੀਕ ਆ।
ਹਾਂਜੀ, ਇਹਦੇ ਕੋਲ ਸਮਝੋ 12 ਕਿਲੋ ਦੁੱਧ ਹੋਊਗਾ ਵੱਛੀ ਕੋਲ, ਤੇ ਆਪਾਂ 10 ਕਿਲੋ ਦੀ ਗਰੰਟੀ ਦੇਣੀ, ਭਾਵੇਂ ਲੀਟਰ ਮਾਰ ਲੈ ਤੇ ਭਾਵੇਂ ਕੰਡੇ ਤੇ ਰੱਖ ਲਿਆ।
12 ਕਿਲੋ ਆ, ਸੂਈ ਵੀ 12 13 ਦਿਨਾਂ ਦੀ ਆ, ਠੀਕ ਆ।
ਹਾਂਜੀ,
ਲਓ ਵੀ ਸੂਈ ਵੀ 12 13 ਦਿਨਾਂ ਦੀ ਆ, 12 ਕਿਲੋ ਦੁੱਧ।
ਇਹ ਇੱਕੇ ਘਰੋਂ ਵੱਛੀਆਂ ਆਪਾਂ ਦੋਵੇਂ ਲਈਆਂ ਏ, ਉਹ ਬੰਦਾ ਬਾਹਰ ਚਲੇ ਗਿਆ।
ਮਗਰ ਕੀ ਇਹਦਾ ਬੱਚਾ?
ਹਾਂਜੀ, ਉਹਨੇ ਸੀਮਨ ਚੰਗਾ ਭਰਾਇਆ ਪਰ ਦੇ ਵੱਛਾ ਦਿੱਤਾ ਨੇ ਕਰਮ ਵਾਲੇ ਨੇ।
ਚਲੋ ਕੋਈ ਗੱਲ ਨਹੀਂ, ਜਾਂ ਬੱਚਾ ਆਉਣਾ ਜਾਂ ਵੱਛੀ ਆਉਣੀ ਆ, ਹੈ ਬਸ ਬਸ।
ਹਾਂਜੀ, ਬਸ ਜੀ, ਇਹਦੇ ਕੁਦਰਤ ਦੇ ਹੱਥ ਵੱਸ ਆ।
ਲੈ ਵੀ ਲਓ ਜੀ, ਝੁੰਗੀ ਵੈੜ ਆ, ਬਾਕੀ ਹਾਈਟ ਹੂਟ ਕਰਮ ਵਾਲੀ ਦੀ ਚੰਗੀ ਆ, ਮੀਡੀਅਮ ਤੋਂ ਥੋੜੀ ਜਿਹੀ ਵੱਧ ਮੰਨ ਲਿਓ, ਅਬਲ ਮੀਡੀਅਮ ਹੀ ਮੰਨਿਓ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਛੋਟੀ ਨਿੱਕੀ ਜੀ ਆ, ਵਿਚਲਾ ਮੇਲ ਆ।
ਝੁੰਗੀ ਜੋ ਪਿਓਰ, ਫੁੱਲ ਕੱਦ ਕਾਠ ਵਾਲੀ। ਹਾਂਜੀ, ਵਿਚਲਾ ਮੇਲ ਆ।
ਤੇ 12 ਕਿਲੋ ਦੁੱਧ, ਹੈਪੀ ਨੂੰ ਤੋਰੀ ਮਾੜਾ ਜਿਹਾ, 12 ਕਿਲੋ ਦੁੱਧ 12 13 ਦਿਨਾਂ ਦੀ ਸੂਈ
ਥਣ ਵੇਖੋ ਕਿਹੜਾ ਲੱਗਾ, ਥਣ ਤੇ ਸਪੈਸ਼ਲ ਲੱਗਾ। ਤੇ
ਆ, ਮਾਰੋ ਨਿਗਾਹ। ਹਾਂ ਚਲੋ ਬਾਕੀ ਆਪਾਂ ਧਾਰਾ ਧੂਰਾ ਮਾਰ ਕੇ ਵਿਖਾ ਦਿੱਤੀ, ਕੋਈ ਰੱਸੀ ਰੁੱਸੀ ਪਾਉਣ ਦੀ ਨਹੀਂ ਲੋੜ।
ਮੈਂ ਕਹਿੰਦਾ ਸੰਧੂ ਸਾਹਿਬ ਉਹ ਬੱਚੇ ਦਾ ਨਾਲ ਕਰਦੀਆਂ ਵਾ, ਬਾਕੀ ਹੈ ਠੰਡੀਆਂ ਧੀਰੀਆਂ, ਕੋਈ ਦਿੱਕਤ ਨਹੀਂ।
ਹਾਂ
ਲਓ ਥਣ ਵੇਖੋ ਕਿੱਡਾ ਲੱਗਾ।
ਹਾਂ, ਕਰੋ ਚੱਕ ਨੋਕ ਵਾਲਾ
ਹਾਂਜੀ, ਮੇਨ ਗੱਲ ਥਣ ਵੇਖੋ ਕਿੱਡਾ ਸਵਾਦੀ, ਕਿ ਭੈਣ ਨੇ ਚੋਣੀ ਹੋਵੇ, ਵੀਰ ਨੇ ਚੋਣੀ ਹੋਵੇ, ਬਸ ਜੀ।
ਵੀ ਸੂਬਾ ਹੀ ਥਣ ਹੈ। ਆ ਦੇਖ,
ਜਿੱਡਾ ਥਣ ਮੋਟਾ ਚੰਗਾ ਓਡੀ ਚੋਣ ਮੋਲੀ ਪੋਲੀ।
ਹਾਂ ਲੈ ਵੀ, ਲਓ ਵੀ ਦੋਸਤੋ, ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰਾਤੀ ਆ।
ਇਹ ਨਾ ਵੀ ਆਖੇ ਵੀ ਲੈ, ਠੰਡੀ ਧੀਰੀ ਆ।
ਸੋ ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰਾਤੀ ਆ,
ਲੋ, ਘਰਾਂ ਘਰਾਂ ਨਹੀਂ ਕੱਢਦੇ ਨਾ, ਇੱਧਰ ਦੇਖ ਲਓ।
ਹਾਂ।
ਲਓ। ਫੇਰ ਮਾਰ ਦੇ ਧਾਰਾਂ।
ਆਹ ਦੇਖੋ।
ਵੇਖੋ ਚੋਣ ਕਿੱਡੀ ਚੰਗੀ।
ਹੈਪੀ, ਪਿਛਲੀ ਵਾਰ ਵਾਲੀ ਜਿਹੜੀ ਵੀਡੀਓ ਦੇ ਵਿੱਚ ਸਟੰਟ ਕੀਤਾ ਸੀ ਨਾ ਵੈੜ ਨੇ।
ਹਾਂਜੀ।
ਹਨਾ? ਤੇ ਸਾਰੇ ਕਹਿੰਦੇ ਸਾਰੇ ਵੀਰ ਕਹਿੰਦੇ ਯਾਰ ਕਿਤੇ ਵੱਛੀ ਛੜ ਮਾਰਦੀ ਹੈ ਕੋਈ ਯਾਰ, ਭਾਵੇਂ ਕੋਈ ਖਰੀਦੇ ਨਾ, ਪਰ ਉਹਦੇ ਫੋਨ ਬੜੇ ਆਏ।
ਵੀਡੀਓ ਬੜੀ ਚੱਲੀ ਸੰਧੂ। ਮੈਂ ਕਹਿੰਦਾ ਸੰਧੂ ਸਾਹਿਬ, ਜਿੰਨੀ ਵੀਡੀਓ ਚੱਲੀ ਉਹ ਤੋਂ ਡਬਲ ਹੀ ਫੋਨ ਆਏ ਹੋਣਗੇ ਮੇਰੇ ਹਿਸਾਬ ਨਾਲ ਤੇ। ਹਾਂ।
ਇਹਦਾ ਮੁੱਲ ਫਿਰ ਕੀ ਕਰਦਾ ਅੱਜ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ 40,000 ਰੁਪਈਆ। ਇਹ ਸਾਰੀਆਂ ਛੋਟਾਂ ਛਾਟਾਂ ਕਰਕੇ 35,000 ਦੀ ਪਹੁੰਚ ਕਰਨੀ ਹੈ, 1000 ਛੋਟ।
35,000 ਦੀ।
35,000 ਦੀ ਪਹੁੰਚ ਚੱਲ 34 ਦੀ ਕਰ ਦਾਂਗੇ।
ਲਓ ਜੀ, 34 ਦੀ ਜਾਊ ਫਿਰ। ਲਓ ਜੀ, 34,000 ਦੀ, ਠੀਕ ਆ ਜੀ। ਪਹੁੰਚ ਹੋ ਜਾਣੀ ਹੈ 100 ਕਿਲੋਮੀਟਰ ਤੱਕ 34,000 ਦੀ।
ਤੇ ਜੇ ਕੋਈ ਇੱਥੇ ਆ ਕੇ ਲੈ ਜਾਊਗਾ, ਫਿਰ 31 ਦੇ ਦਾਂਗੇ, ਸਗਨ ਸਕੀਮ ਹੀ।
ਆ ਦੁੱਧ 12 ਹੀ ਹੈ ਨਾ, 12 ਦਾ?
12 ਕਿਲੋ ਸੰਧੂ ਸਾਹਿਬ, 10 ਕਿਲੋ ਬਣਾ ਕੇ ਦਾਂਗੇ, ਭਾਵੇਂ ਤਿੰਨ ਟਾਈਮ ਚੋਵੇ, ਚਾਰ ਟਾਈਮ ਚੋਵੇ, ਵੀਡੀਓ ਕਾਲ ਤੇ ਚਵਾਵੇ।
10 ਕਿਲੋ ਹੈ।
ਹਾਂਜੀ।
ਚੱਲ ਬਈ, ਅੱਗੇ ਇੱਕ ਦੋਸਤੋ ਵਿਖਾ ਦੇਣੇ ਜਹਾਜ਼।
ਅੱਗੇ ਗੱਡੀ ਦਾ ਇੰਜਣ ਆ ਗਿਆ।
ਆਹੋ।
ਵੇਖ ਲਓ, ਇੱਧਰ ਦੇਖੋ, ਚਵਾਈ ਇਹਦੀ ਵੀ ਤਰਨਤਾਰਨ ਹੀ ਲੱਗਾ ਪਿਆ ਤੇ।
ਆ ਲੈ। ਹੋਰ ਵੀ ਕਹਿ ਦਿਆ ਕਰ, ਨੌਸ਼ਹਿਰਾ ਪੰਨੂਆਂ ਵੀ ਕਹਿ ਦਿਆ ਕਰ।
ਚਲੋ ਨੌਸ਼ਹਿਰਾ ਕਹਿ ਦਿੰਨੇ ਆ।
ਆਹੋ, ਆ ਲੈ। ਹੈਪੀ, ਕਿੰਨਾ ਦੁੱਧ ਇਹਦੇ ਥੱਲੇ?
ਸੰਧੂ ਸਾਹਿਬ, 9 ਕਿਲੋ ਦੁੱਧ ਬਣਾ ਕੇ ਦੇਵਾਂਗੇ ਲੀਟਰ ਮਾਰ ਕੇ।
9 ਕਿਲੋ।
ਹਾਂਜੀ।
ਲਓ ਜੀ, 9 ਕਿਲੋ ਦੁੱਧ, ਤੋਕੜ ਵੈੜ ਦਿਖਾ ਰਿਹਾ ਭਰਾਵਾਂ ਨੂੰ। ਪੂਰੇ ਵੱਡੇ ਕੱਦ ਢਾਂਚੇ ਦੀ ਆ। ਦੁੱਧ 9 ਕਿਲੋ, ਚੋਣ ਚਾਣ ਦੀ ਬਿਲਕੁਲ ਇੱਕ ਚੋਣ ਚਾਣ ਦੀ ਇੱਕ ਨੰਬਰ ਆ, ਠੀਕ ਆ।
ਸਾਫ ਸੁਥਰੀ ਸੰਧੂ ਸਾਹਿਬ। ਬਣਾ ਕੇ ਦੇਵਾਂਗੇ ਦੋ ਟਾਈਮ।
ਠੀਕ ਆ।
ਹੈ ਕੱਦ ਕਾਠ ਵਾਲੀ ਵੱਡੀ, ਸਾਂਭਣ ਵਾਲੀ ਸੰਧੂ ਸਾਹਿਬ ਵੈੜ।
ਆਹ।
ਵੀ ਗਾਂ ਰਕਮ ਦੀ ਆ।
ਹਾਂ।
ਬਾਈ ਕੋਈ ਇਹ ਨਾ ਆਖੇ ਭਾਈ ਦੰਦ ਦੁੰਦ ਡਿੱਗੇ ਆ।
ਹਾਂ।
ਦੰਦ ਵੀ ਸਾਰੇ ਹੀ।
ਕੁਹਾੜੇ ਵਰਗੇ ਆ। ਆਹ ਦੇਖੋ।
ਆਹ ਵੇਖ ਲਓ।
ਹਾਂ, ਨਹੀਂ ਪੂਰੇ ਆ ਕਿ ਦੰਦ ਅੱਠੇ ਦੇ ਅੱਠੇ ਆ।
ਹਾਂਜੀ, ਕੋਈ ਇਹ ਨਾ ਕਿ ਹਿਲਦੇ ਜੁਲਦੇ ਆ, ਸਾਰੇ ਸਾਫ ਸੁਥਰੇ।
ਅੱਛਾ, ਜ਼ਰੂਰ ਲਾਉਣੇ ਆ।
ਐ ਨੂੰ ਜਾਂਦੀ ਗੋਲੇ ਨੂੰ, ਬਾਕੀ ਥਣ ਬੜਾ ਸੋਹਣਾ, ਚੋਣ ਚ ਬੜੀ ਚੰਗੀ ਆ।
ਓਏ ਇਹਨੂੰ ਪਤਾ ਨਾ ਖੁਰਲੀ 'ਚ ਪੱਠੇ ਪਏ ਆ।
ਬਸ ਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਇਹ 209 ਕੁ ਲੀਟਰ ਦੁੱਧ ਹੈਪੀ ਨੇ ਦੱਸਿਆ, ਚਲੋ ਕੋਈ ਵੀ ਸੱਜਣ ਚੋ ਕੇ
19,000 ਦੀ ਪਹੁੰਚ, ਜੇ ਕੋਈ ਇੱਥੋਂ ਆ ਕੇ ਲੈ ਜਾਊਗਾ ਤਾਂ 16,000 ਦੀ ਦੇ ਦਾਂਗੇ।
ਲਓ ਜੀ, ਇੱਥੇ ਆਣ ਕੇ ਲੈ ਜਾਓਗੇ 16,000 ਦੀ ਤੇ ਮੰਗਾਉਣਾ ਚਾਹੁੰਦੇ ਜੇ 19,000 ਦੀ।
19,000 ਦੀ। ਕੋਈ ਬਾਈ ਸ਼ਾਈ ਨਹੀਂ, ਸਾਫ ਸੁਥਰੀ।
ਨਹੀਂ, ਸੁਥਰੀ ਹੈ ਜਿੰਨੀ ਵੀ, ਚਲੋ ਲੇਵੇ ਭਾਂਡੇ ਦੀ ਸਾਫ ਆ।
ਬਸ ਜੀ।
ਬਾਕੀ ਕੱਦ ਕਾਠ ਵਾਲੀ ਸਾਂਭਣ ਦੀ ਲੋੜ ਆ ਥੋੜੀ ਜਿਹੀ।
ਸਾਂਭਣ ਦੀ ਲੋੜ।
ਪਿੰਡਿਓਂ ਲਿੱਸੀ ਆ, ਜਿਹੜੇ ਕੱਦ ਕਾਠ ਦੇ ਆ, ਪਿੰਡਿਓਂ ਥੋੜਾ ਲਸੇਰੇਪਣ ਦੇ ਵਿੱਚ ਆ। ਚਲੋ ਸਾਂਭੇ ਮੇਰਾ ਭਰਾ ਕੋਲੇ ਜਾ ਕੇ, 16,000 ਦੀ ਇੱਥੇ ਆਣ ਕੇ ਲੈ ਜਾਓਗੇ।
ਹਾਂਜੀ।
ਤੇ
ਬੋਲਾ ਹੁੰਦਾ ਕੋਈ ਵੀਰ ਮੇਰਾ ਧੱਕਾ ਨਾ ਕਰੇ, ਮੁੱਲ ਆਪਾਂ ਬਿਲਕੁਲ ਜਾਇਜ਼ ਜੇ ਪਾਏ ਬਣਾ ਅਗਲਾ ਕੋਈ ਭਾਜੂ ਤੂੰ ਦੱਸ ਦੀ ਦੇ ਦੇ, ਅਸੀਂ ਆਪੇ ਲੈ ਲਾਂਗੇ, ਉਹ ਨਾ ਵੀਰ ਮੇਰਾ ਖੇਚਲ ਕਰਨ ਫੋਨ ਲਾਉਣ ਦੀ।
ਠੀਕ ਆ ਜੀ।
ਹਾਂ ਹਾਂ।
ਠੀਕ ਆ ਭਰਾ। ਲੈ ਵੀ ਇੱਕ ਹੈਪੀ ਆਪਣੇ ਕੋਲ ਗੱਡੀ, ਉਹ ਵੀ ਬੜ ਮਾਰੀ ਨਿਗਾਹ ਮਰਵਾ।
ਹਾਂਜੀ, ਚਲੋ।
ਲਓ ਦੋਸਤੋ, ਇੱਕ ਹੈਪੀ ਵੀਰ ਦੇ ਕੋਲ ਇੱਧਰ ਗੱਡੀ ਆਈ ਹੈ, ਠੀਕ ਹੈ ਜੀ, verna ਗੱਡੀ ਹੈ, ਠੀਕ ਹੈ ਜੀ, ਹੁੰਡਾਈ ਵਾਲਿਆਂ ਦੀ। ਆਹ ਕੀ ਲਿਖਿਆ ਉੱਤੇ ਹੈਪੀ? ਵੀ ਜੱਟ ਗੱਡੀਆਂ 'ਚ ਘੁੰਮਦਾ ਫਿਰੇ ਵੱਡੇ ਬਾਈ ਕਰਕੇ। ਵੈਰੀ ਗੁੱਡ ਜਵਾਨਾ।
ਹੈਪੀ, ਕੀ ਇਹ ਦੂਜਾ ਕੀ ਡਿਟੇਲ ਇਸ ਗੱਡੀ ਦੀ?
ਇਹ ਸੰਧੂ ਸਾਹਿਬ 13 ਮਾਡਲ ਜੋ।
13 ਮਾਡਲ ਆ।
ਹਾਂਜੀ।
ਠੀਕ ਹੈ ਭਰਾ, ਤੇ ਇਹ ਹੈ verna ਗੱਡੀ ਆ ਨਾ Hyundai ਵਾਲਿਆਂ ਦੀ।
verna ਜੀ, verna। ਹਾਂਜੀ।
13 ਮਾਡਲ ਆ। ਬਾਕੀ ਕੰਡੀਸ਼ਨ ਕੰਡੂਸ਼ਨ ਚਲੋ ਆਪਾਂ ਦਿਖਾਈ ਦਵਾਂਗੇ ਸਾਰੇ ਵੀਰਾਂ ਨੂੰ।
ਬਸ ਜੀ।
ਨੰਬਰ ਕਿੱਥੋਂ ਦਾ?
ਨੰਬਰ ਪਟਿਆਲੇ ਦਾ ਜੀ।
ਪਟਿਆਲੇ ਦਾ ਨੰਬਰ ਆ।
ਹਾਂਜੀ।
ਲਓ ਵੀ PB 11B, ਠੀਕ ਆ ਜੀ, ਆਹ ਨੰਬਰ ਆ, ਪਟਿਆਲੇ ਦਾ ਨੰਬਰ ਆ। ਤੇ ਓਨਰ ਕਿੰਨੇ ਨਿਸ਼ਾਨ, ਸੈਕੰਡ?
ਸੈਕੰਡ ਓਨਰ।
ਸੈਕੰਡ ਓਨਰ ਆ ਨਾ?
ਹਾਂਜੀ।
ਠੀਕ ਆ। ਬਾਕੀ ਮਤਲਬ ਆਰਸੀ ਵਗੈਰਾ ਆਲ ਡਾਕੂਮੈਂਟ ਕੰਪਲੀਟ ਆ ਸਾਰੇ, ਬੀਮਾ ਇੰਸ਼ੋਰੈਂਸ ਵਗੈਰਾ ਫੁੱਲ?
ਕੰਪਲੀਟ ਮਿਲਣਗੇ ਜੀ। ਸਾਰਾ ਕੁਝ ਮੌਕੇ ਤੇ ਮਿਲੂਗਾ ਜੀ।
ਓਕੇ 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 ਸਾਰੇ ਜੀ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਬੀਮਾ ਇੰਸ਼ੋਰੈਂਸ ਵਗੈਰਾ ਜਿਹੜਾ ਦੋਸਤੋ ਫੁੱਲ ਕਾਗਜ਼ ਹੈ, ਠੀਕ ਆ ਜੀ, ਉਹ ਪ੍ਰੋਪਰ ਨਾਲ ਡਾਕੂਮੈਂਟ ਮਿਲਣਗੇ ਭਰਾਵਾਂ ਨੂੰ, ਠੀਕ ਆ ਜੀ। ਚਲੋ ਕਿਸੇ ਨੇ ਵੀ ਇੱਥੇ ਵਿਜ਼ਿਟ ਕਰਨੀ ਆ ਆਪਦਾ, ਤੁਸੀਂ ਵੇਖੋ। ਇੰਜਨ ਗੇਅਰ ਦੀ ਬਿਲਕੁਲ ਓਕੇ ਆ ਵੀਰ?
ਓਕੇ ਜੀ, ਓਕੇ।
ਠੀਕ ਆ। ਇਹ ਹੈਪੀ, ਇਹ ਜਾਂ ਨਿਸ਼ਾਨ ਵੀਰ, ਇਹ ਚੱਲੀ ਕਿੰਨੀ ਕਾ?
ਲੱਖ।
ਪੂਰੇ ਲੱਖ ਆ ਨਾ ਰਨਿੰਗ?
ਲੱਖ ਚੱਲੀ ਹੈ ਜੀ।
ਬਾਕੀ ਅੰਦਰੋਂ ਕੰਡੀਸ਼ਨ ਕੰਡੂਸ਼ਨ ਜਿਹੜੀ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਰਹੇ ਆ। ਬਾਕੀ ਡੈਸ਼ਬੋਰਡ ਵਗੈਰਾ ਤੁਸੀਂ ਦੇਖੋ, ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ, ਠੀਕ ਆ ਜੀ।
ਸ਼ੀਟ ਕਵਰ ਵੀ ਨਵੇਂ ਪਏ ਜੀ।
ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ। ਬਾਕੀ ਸ਼ੀਟ ਕਵਰ ਪ੍ਰੋਪਰ ਤੁਸੀਂ ਵੇਖੋਗੇ, ਮੈਟਿੰਗ ਮੂਟਿੰਗ ਹੋਈ ਆ ਨਾ ਪ੍ਰੋਪਰ ਇਹਨੂੰ, ਹਨਾ?
ਵੇਲ ਪਏ ਨਾ।
ਹਾਂ, ਲਓ ਜੀ, ਕਰੋ ਚੈੱਕ। ਸੋ ਆਹ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ। ਇਹ ਫਿਊਲ ਆ ਗਿਆ ਡੀਜ਼ਲ, ਪੈਟਰੋਲ ਹੈ ਵੀਰੇ?
ਡੀਜ਼ਲ, ਡੀਜ਼ਲ।
ਡੀਜ਼ਲ ਆ ਗਈ ਹੈ ਨਾ।
ਡੀਜ਼ਲ, ਡੀਜ਼ਲ।
ਹਾਂ, ਲਓ ਜੀ, ਬਾਕੀ ਅੰਦਰੋਂ ਜਿਹੜੀ ਕੰਡੀਸ਼ਨ ਦੋਸਤੋ ਬਹੁਤ ਵਧੀਆ, ਐ ਲੱਗਦਾ ਵੀ ਜਿਵੇਂ 5 ਸਟਾਰ ਹੋਟਲ 'ਚ ਹੀ ਵੜ ਗਏ ਆ,
ਹਾਂਜੀ।
ਹਾਂ।
ਹਨਾ? ਸੋ ਬਾਕੀ ਆਹ
ਟਾਇਰ ਵੀ ਬਿਲਕੁਲ ਨਵੇਂ ਪਏ ਆ।
ਟਾਇਰ ਵੀ ਨਵੇਂ।
ਦੇਖੋ ਜੀ, ਸੋ ਗੁਡੀਅਰ ਦੀ ਇਹ ਚਾਰੇ ਚਾਰੇ ਜੋੜੀ ਹੈ ਕਿ ਪੰਜੇ ਸਟਿਪਣੀ ਵਾਲਾ ਵੀ?
ਪੰਜ ਵਾਲੀ।
ਪੰਜ ਆ ਨਾ, ਗੁਡੀਅਰ ਦੇ ਹੀ ਆ। ਲਓ ਜੀ, ਠੀਕ ਆ ਜੀ।
ਵੀਲ ਵੂਲ ਵੇਲੋ ਪਏ ਜੋ।
ਆਹ ਦੇਖੋ, 16 ਦੇ ਮਗਰਲੇ ਟਾਇਰ ਪਏ ਆ, ਰਿਮ ਜਿਹੜੇ ਅਲਾਏ ਵੀਲ ਆ ਇਹ 16 ਦੇ ਆ, 16 ਦੇ ਟਾਇਰ ਆ। ਤੇ ਬਾਕੀ ਅਲਾਏ ਲੋਏ ਵੀਲ ਬਿਲਕੁਲ ਫਿੱਟ ਆ ਨਾਲ, ਠੀਕ ਆ ਜੀ। ਸੋ ਕੰਡੀਸ਼ਨ ਪ੍ਰੋਪਰ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਬਾਕੀ ਵਧੀਆ ਚੰਗੀ ਫੈਮਿਲੀ ਕਾਰ ਆ, verna ਗੱਡੀ, ਠੀਕ ਆ ਜੀ। ਸੋ ਡਾਕੂਮੈਂਟ ਪੂਰੇ ਕੰਪਲੀਟ ਮਿਲਣਗੇ, ਕੋਈ ਪਾਰਟੀ ਆਉਂਦੀ ਹੈ, ਠੀਕ ਆ ਜੀ, ਆਪਦੀ ਤਸੱਲੀ ਕਰੋ, ਵੇਖੋ। ਇੰਜਨ ਗੇਅਰ ਦੀ ਬਿਲਕੁਲ ਓਕੇ ਆ, ਬਾਕੀ ਡਾਕੂਮੈਂਟ ਆਲ ਕੰਪਲੀਟ ਆ। ਇਹਦਾ ਨਿਸ਼ਾਨ ਡਿਮਾਂਡ ਇਹਦੀ ਕੀ ਰੱਖੀ ਹੋਈ ਆ?
ਡਿਮਾਂਡ ਇਹਦੀ ਕਰਦੇ ਜੀ ਆਪਾਂ 3.5 ਲੱਖ ਰੁਪਈਆ।
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ। 3.5 ਦੇ ਵਿੱਚੋਂ
ਹੋ ਜਾਊਗਾ ਜੀ ਮੌਕੇ ਤੇ ਕੋਈ ਮਾਣ ਤਾਨ।
ਠੀਕ ਆ।
ਹਾਂਜੀ।
ਲਓ ਵੀ 3.5 ਲੱਖ ਦੀ ਡਿਮਾਂਡ ਨਿਸ਼ਾਨਾਂ ਦਾ ਵੀ ਕਰਦੇ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲਓ
ਹਾਂ,
ਹਾਂਜੀ, ਸਟਿੱਪਣੀ ਲਾਈ ਹੈ।
ਇਹ ਚੇਂਜ ਕੀਤੀ ਹੈ ਸਟਿੱਪਣੀ, ਹਨਾ?
ਹਾਂਜੀ, ਸਟਿੱਪਣੀ ਲਾਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਬਾਕੀ ਟਾਇਰ ਮਤਲਬ ਕਿ ਚਾਰੇ ਆਪਣੇ ਕੋਲ, ਮਤਲਬ ਇਹ 15 ਦਾ ਟਾਇਰ ਆ, ਬਾਕੀ ਚਾਰੇ 16 ਦੇ ਟਾਇਰ ਆ।
ਹਾਂਜੀ
ਤੇ ਸਟਿੱਪਣੀ ਵਾਲਾ ਜਿਹੜਾ ਇਹ 15 ਨੰਬਰ ਆ, ਠੀਕ ਆ।
ਹਾਂਜੀ।
ਬਾਕੀ ਕੰਡੀਸ਼ਨ ਜਿਹੜੀ ਆ ਕਿਸਾਨ ਬਿਲਕੁਲ ਦੋਸਤੋ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ। ਕੋਈ ਵੀ ਭਰਾ ਕੋਈ ਪਾਰਟੀ ਆਉਂਦੀ ਆ, ਤਸੱਲੀ ਨਾਲ ਵੇਖੋ, ਦੇਖੋ। ਇੰਜਨ ਉਂਜਨ ਬਿਲਕੁਲ ਓਕੇ। ਬੋਨਟ ਚੱਕਿਆ ਮਾੜਾ ਜਿਹਾ ਤੇ ਹੈਪੀ ਚੱਕਿਓ।
ਆ ਚੁੱਕ ਚੁੱਕ।
ਓਕੇ, ਬਾਕੀ ਇਧਰੋਂ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਬੋਨਟ ਚੁੱਕ ਕੇ ਪੂਰਾ ਤੁਸੀਂ ਇੰਜਨ ਦੀ ਕੰਡੀਸ਼ਨ ਦੇਖ ਸਕਦੇ ਹੋ, ਠੀਕ ਆ ਜੀ। ਬੈਟਰੀ ਐਮਰੌਨ ਦੀ ਆ, ਬਾਕੀ ਸੈਲਫ ਸਟਾਰਟ ਆ, ਏਸੀ ਹੀਟਰ ਔਨ ਵਰਕਿੰਗ, ਠੀਕ ਆ ਜੀ, ਬਿਲਕੁਲ ਔਨ ਕੰਡੀਸ਼ਨ, ਔਨ ਵਰਕਿੰਗ।
ਇਹ ਬਿਲਕੁਲ ਇੱਕ ਨਿਸ਼ਾਨ ਆਪਾਂ ਗੱਲ ਕਰੀਏ, ਨਵਾਂ ਰੁਪਈਆ ਪੈਸਾ ਨਹੀਂ ਲੱਗਦਾ।
ਨਹੀਂ ਲੱਗਦਾ, ਨਹੀਂ ਲੱਗਦਾ, ਰੁਪਈਆ ਨਹੀਂ ਲੱਗਦਾ ਨਵਾਂ ਪੈਸਾ।
ਅੱਛਾ ਨਿਸ਼ਾਨ, ਕਿਸੇ ਭਰਾ ਨੇ ਅੱਗੇ ਨਾਮ ਕਰਾਉਣੀ ਹੈ, ਸੈਕਿੰਡ ਓਨਰ ਜਿਵੇਂ ਹੈਗਾ, ਮਤਲਬ ਆਪਣੇ ਕੋਲ ਮਤਲਬ ਕਿ ਐਫੀਡੇਵਿਟ ਤੇ ਆ ਰਹੀ ਹੈ ਜੀ, ਜਿਹੜੇ ਪਿੱਛੋਂ ਆਪਾਂ ਨੂੰ ਸੈਕਿੰਡ ਓਨਰ ਜਾਣਦੇ ਆ, ਆਪਣੇ ਰਿਲੇਟਿਵ ਨੇ।
ਨਾ ਕਰਾ ਕੇ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਹੀ ਪੇਪਰ ਕੰਪਲੀਟ ਕਰਕੇ ਦਵਾਂਗੇ, ਨਾ ਕਰਵਾ ਕੇ ਗੱਡੀ ਦਵਾਂਗੇ।
ਠੀਕ ਹੈ ਜੀ। ਲਓ ਵੀ ਪੇਪਰ ਵੀਰਾਂ ਦਾ ਵੀ ਪੂਰੇ ਕੰਪਲੀਟ ਕਰਾ ਕੇ ਦਵਾਂਗੇ, ਨਾਮ ਕਰਾ ਕੇ ਦਵਾਂਗੇ।
ਹਾਂਜੀ
ਸੋ ਪਹਿਲ ਪ੍ਰੈਫਰੈਂਸ ਇਹੋ ਚੀਜ਼ ਆ ਵੀ ਨਾਮ ਤੁਹਾਨੂੰ ਜਿਹੜਾ ਵੀਰਾਂ ਦਾ ਵੀ ਕਰਾ ਕੇ ਦਵਾਂਗੇ, ਠੀਕ ਆ। ਸੋ ਸੈਕਿੰਡ ਓਨਰ ਗੱਡੀ ਆ, ਬਾਕੀ ਡਾਕੂਮੈਂਟ ਇਹਨਾਂ ਦੇ ਕੋਲ ਆ, ਕੋਈ ਵੀ ਵੀਰ ਆਪਣੇ ਡਾਕੂਮੈਂਟ ਚੈੱਕ ਕਰ ਸਕਦਾ।
ਹਾਂਜੀ।
ਤੇ ਇਹਦੀ ਨਿਸ਼ਾਨ ਕੀਮਤ ਕੀ ਰੱਖੀ ਫਿਰ?
ਕੀਮਤ ਇਹਦੀ ਰੱਖੀ ਹੈ ਜੀ ਆਪਾਂ 3.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ।
ਹਾਂਜੀ,
3.30 ਦੀ ਦੇ ਦਿਆਂ ਛੋਡਾਂ ਕਰਕੇ ਸਾਰੀਆਂ ਹੀ। ਆਹੋ, ਖੁੱਲੀ ਮਾਨਤਾਨ ਕਰਨਾ, ਡੰਗਰਾਂ 'ਚ ਵੀ ਕਰਨਾ ਤੇ ਗੱਡੀ 'ਚ ਵੀ ਖੁੱਲਾ ਹੀ ਚੱਲੂ ਕੰਮ।
ਠੀਕ ਹੈ, ਲੈ ਵੀ ਠੀਕ ਹੈ। ਹੁਣ ਇਹ ਨਾ ਹੈਪੀ ਕਹਦੀ ਵੀ ਪਹੁੰਚ ਵੀ ਕਰ ਦਿਆਂਗੇ।
ਨਹੀਂ, ਛੱਡ ਆਵਾਂਗੇ, ਇੰਨਾ ਹੀ ਕਰ ਸਕਦੇ ਆ।
ਆਹਾਂ, ਠੀਕ ਆ, ਠੀਕ ਆ, ਅੱਛਾ ਆਵਾਂਗੇ ਨਾ।
ਪਹੁੰਚ ਗੱਡੀ ਤੇ ਲੱਦ ਕੇ ਨਹੀਂ, ਛੱਡ ਆਵਾਂਗੇ ਜਾ ਕੇ। ਹਾਂ ਹਾਂ।
ਠੀਕ ਹੈ, ਠੀਕ ਹੈ। ਲਓ ਵੀ ਇਹ ਦੋਸਤੋ 3,30,000 ਦੀ ਜਿਹੜੀ ਗੱਡੀ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ। verna ਗੱਡੀ ਆ, ਬਾਕੀ ਪ੍ਰੋਪਰ ਆਲ ਕੰਡੀਸ਼ਨ ਜਿਹੜੀ ਤੁਹਾਨੂੰ ਆਪਾਂ ਚੈੱਕ ਕਰਾਈ ਦਿੱਤੀ ਆ, ਠੀਕ ਆ ਜੀ। ਆਹ ਕਰੋ ਚੈੱਕ। ਠੀਕ ਆ ਜੀ। ਲਓ ਵੀ ਠੀਕ ਆ ਜੀ। ਸੋ ਬਾਕੀ ਡਾਕੂਮੈਂਟ ਕੰਪਲੀਟ ਆ, ਕੰਡੀਸ਼ਨ ਚੰਗੀ ਆ। ਸੋ ਕਰੋ ਫੋਨ, ਕਰੋ ਕੰਟੈਕਟ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਠੀਕ ਆ। ਤੇ ਇਹਦੇ ਲਈ ਨਿਸ਼ਾਨ ਕਿਹੜੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ?
ਨੰਬਰ ਤੁਹਾਨੂੰ ਦੇ ਦਿੰਦੇ 96530 01155, 01155 ਜੀ।
ਹਾਂ, 96530 01155।
ਹਾਂਜੀ।
ਲਓ ਵੀ ਇਹਨਾਂ ਨੰਬਰਾਂ ਤੇ ਤੁਸੀਂ ਕਰੋ ਸੰਪਰਕ। ਸੋ verna ਗੱਡੀ ਲਈ ਖਾਸ ਤੌਰ ਤੇ ਕਰ ਸਕਦੇ ਜੇ। ਜਿਹੜਾ ਮਾਲ ਦਿਖਾਇਆ ਹੈਪੀ ਵੀਰ ਦੇ ਘਰੋਂ, ਠੀਕ ਆ ਜੀ, ਉਹਦੇ ਲਈ ਤੁਸੀਂ ਹੈਪੀ ਵੀਰ ਦੇ ਨੰਬਰਾਂ ਤੇ ਸੰਪਰਕ ਕਰ ਲਿਓ।